ਇਹ ਕੌਣ ਧੀਏ?
ਇਹ ਇਹਨਾਂ ਦੀ ਨਵੀਂ ਕੰਮ ਵਾਲੀ। ਤੁਸੀਂ ਮੈਨੂੰ ਦੱਸਿਆ ਨਹੀਂ ਪ੍ਰੀਤ?
ਉਹ ਅਮਨ, ਮੈਂ ਤੈਨੂੰ
ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿਆਂਗੀ। ਚਲਿਏ ਪਾਪਾ।
ਤੈਨੂੰ ਮੈਂ ਕਿਹਾ ਸੀ ਨਾ ਕਿ ਬਾਹਰ ਨਾ ਆਈ, ਪਰ ਤੂੰ ਜਾਣ ਕੇ ਉਹੀ ਕੰਮ ਕੀਤਾ ਬਾਹਰ ਆਉਣ ਵਾਲਾ। ਵਾਹ, ਬਹੁਤ ਦਿਮਾਗ ਤੇਰਾ। ਤੂੰ ਕਹਿੰਦੀ ਸੀ ਨਾ ਕਿ ਸੁਪਨੇ ਸੱਚ ਨਹੀਂ ਹੁੰਦੇ, ਤੂੰ ਸੁਪਨਾ ਸੱਚ ਕਰਕੇ ਵਿਖਾਇਆ ਆ। ਬਹੁਤ ਵਧੀਆ ਕੋਸ਼ਿਸ਼ ਕੀਤੀ ਤੂੰ ਮੇਰਾ ਤੇ ਅਮਨ ਦਾ ਰਿਸ਼ਤਾ ਤੜਾਉਣ ਦੀ। ਮੰਮੀ, ਤੁਹਾਨੂੰ ਮੈਂ ਕਿਹਾ ਸੀ ਨਾ ਕੁੜੀ ਨੂੰ ਨਾ ਰੱਖੋ, ਇਹਨੂੰ ਕੱਢ ਦੋ ਬਾਹਰ, ਹਜੇ ਵੀ ਟਾਈਮ ਹੈਗਾ ਜੇ। ਇਹਨੇ ਸਾਡਾ ਘਰ ਸਾਡੇ ਤੋਂ ਖੋਲਣਾ ਵਾ।
ਪਾਣੀ।
ਕੀ ਪਾਣੀ? ਮੰਮੀ,
ਕੀ ਹੋ ਗਿਆ ਕੁੜੀ ਨੂੰ? ਕੀ ਹੋਇਆ ਇਹਨੂੰ?
ਮੰਮੀ ਮਰ ਤੇ ਨਹੀਂ ਗਈ ਏ?
ਨਹੀਂ ਨਹੀਂ ਪੁੱਤ, ਇੰਜ ਨਹੀਂ ਕਹੀਦਾ, ਸ਼ੁਭ ਸ਼ੁਭ ਬੋਲ। ਜਾ ਮੇਰਾ ਪੁੱਤ, ਇਹਨੂੰ ਉੱਠ ਉੱਠ, ਇਹਨੂੰ ਬੈੱਡ ਤੇ ਲੈ ਕੇ ਚੱਲੀਏ। ਠੀਕ ਆ, ਕੁਛ ਨਹੀਂ ਹੁੰਦਾ, ਇੰਜ ਨਹੀਂ ਕਹੀਦਾ। ਲੈ ਪੁੱਤ, ਪਾਣੀ ਪੀ। ਠੀਕ ਹੈ ਨਾ ਹੁਣ ਮੇਰੀ ਧੀ? ਕੀ ਹੋਇਆ ਸੀ?
ਹਾਂਜੀ।
ਹੈਂ, ਕੀ ਹੋਇਆ ਸੀ? ਘਬਰਾ ਗਈ ਸੀ?
ਅ, ਨਹੀਂ ਆਂਟੀ, ਮੈਨੂੰ ਪਿਆਸ ਲੱਗੀ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਤੂੰ ਕਮਰੇ ਚੋਂ ਬਾਹਰ ਨਾ ਨਿਕਲੀ ਜਦ ਤੱਕ ਰਿਸ਼ਤੇ ਵਾਲੇ ਜਾਂਦੇ ਨਹੀਂ, ਤੇ ਮੈਂ ਅੰਦਰ ਪਾਣੀ ਲੱਭਦੀ ਰਹੀ। ਟੈਂਕੀ ਵਿੱਚੋਂ ਹੀ ਪਾਣੀ ਖਤਮ ਸੀ ਤੇ ਅਚਾਨਕ ਮੈਂ ਬਾਹਰ ਆਈ, ਉਸੇ ਟਾਈਮ ਉਹ ਬਾਹਰ ਆ ਗਏ ਤੇ ਮੇਰਾ ਇੱਦਾਂ ਦਾ ਕੋਈ ਮੰਤਵ ਨਹੀਂ ਸੀ ਕਿ ਮੈਂ ਰਿਸ਼ਤਾ ਤੁੜਵਾਵਾਂ।
ਪੁੱਤ, ਇਹ ਚ ਰਿਸ਼ਤਾ ਟੁੱਟਣ ਵਾਲੀ ਕਿਹੜੀ ਗੱਲ ਆ? ਹੈਂ?
ਮੈਨੂੰ ਤੇ ਐਵੇਂ ਲੱਗਦਾ ਪਿਆ ਆ ਕਿ ਹੁਣ ਮੈਂ ਸੱਚੀ ਰੁਕਾਵਟ ਬਣਦੀ ਜਾਣ ਡਈ ਹਾਂ। ਮੈਨੂੰ ਇੱਥੋਂ ਚਲੇ ਜਾਣਾ ਚਾਹੀਦਾ ਆਂਟੀ।
ਨਾ ਪੁੱਤ, ਇੰਜ ਦੀ ਸੋਚ ਨਹੀਂ ਸੋਚੀ ਦੀ। ਕੋਈ ਰੁਕਾਵਟ ਨਹੀਂ, ਤੇਰੇ ਨਾਲ ਕਾਹਦੀ ਰੁਕਾਵਟ ਆ? ਹੈਂ, ਐਵੇਂ ਨਹੀਂ ਇਹ ਸੋਚ ਕੇ ਟੈਨਸ਼ਨ ਲੈ ਕੇ ਤੂੰ ਡਿੱਗ ਪਈ ਸੀ, ਹੈਂ?
ਨਹੀਂ ਆਂਟੀ, ਪਤਾ ਨਹੀਂ ਮੈਨੂੰ ਕੀ ਹੋ ਗਿਆ ਇੱਕਦਮ ਹੀ।
ਨਹੀਂ ਪੁੱਤ, ਇੰਨੀ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲਈਦੀ ਇੰਨੀ, ਸਭ ਠੀਕ ਕਰੇਗਾ ਸੱਚੇ ਪਾਤਸ਼ਾਹ ਵਾਹਿਗੁਰੂ। ਭਰੋਸਾ ਰੱਖ ਤੂੰ ਉਹਦੇ ਤੇ।
ਮੈਨੂੰ ਜਾਣਾ ਪੈਣਾ ਆਂਟੀ, ਪਲੀਜ਼ ਤੁਸੀਂ ਮੈਨੂੰ ਰੋਕਿਓ ਨਾ, ਕਿਉਂਕਿ ਜੇ ਤੁਹਾਡੇ ਮੁੰਡੇ ਨੂੰ ਐਵੇਂ ਲੱਗਦਾ ਹੈ ਕਿ ਮੇਰੇ ਕਰਕੇ ਉਹਦੀ ਜ਼ਿੰਦਗੀ 'ਚ ਕੋਈ ਰੁਕਾਵਟ ਆ ਸਕਦੀ ਹੈ, ਉਹਦਾ ਰਿਸ਼ਤਾ ਟੁੱਟ ਸਕਦਾ ਹੈ, ਤੇ ਮੈਨੂੰ ਇੱਥੇ ਰਹਿ ਕੇ ਖੁਸ਼ੀ ਨਹੀਂ ਮਿਲੂਗੀ। ਤੁਹਾਡਾ ਪਿਆਰ ਮੈਂ ਹਮੇਸ਼ਾ ਯਾਦ ਰੱਖਾਂਗੀ, ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਂ। ਸੋ ਪਲੀਜ਼ ਸਵੇਰ ਹੁੰਦਿਆਂ ਹੀ ਮੈਂ ਚਲੀ ਜਾਵਾਂਗੀ।
ਨਾ ਪੁੱਤ, ਟੈਨਸ਼ਨ ਨਹੀਂ ਲੈਣੀ, ਬਹੁਤਾ ਨਾ ਸੋਚ, ਤੂੰ ਆਰਾਮ ਕਰ ਤੇ ਮੈਂ ਆਈ ਹੁਣੇ।
ਹੈਲੋ ਸਿਮਰਨ, ਤੇਰੇ ਪੀਜੀ ਵਿੱਚ ਥੋੜ੍ਹੀ ਜਗ੍ਹਾ ਹੈਗੀ ਰਹਿਣ ਵਾਸਤੇ?
ਉਹ ਜਗ੍ਹਾ ਹੁੰਦੀ ਤੇ ਮੈਂ ਤੈਨੂੰ ਦੱਸ ਦੇਣਾ ਸੀ।
ਅੱਛਾ, ਠੀਕ ਆ। ਹੈਲੋ।
ਹੈਲੋ,
ਹਾਂਜੀ, ਮੈਂ ਤੁਹਾਨੂੰ ਰਿਜ਼ਿਊਮੇ ਦੇ ਕੇ ਗਈ ਸੀ, ਕੁਛ ਬਣਿਆ?
ਤੁਹਾਡਾ ਨਾਮ ਕੀ?
ਮੇਰਾ ਨਾਮ ਪ੍ਰਿਆ।
ਓਕੇ,
ਜੀ।
ਆ ਠੀਕ ਹੈ, ਤੁਸੀਂ ਨਾ ਕੱਲ੍ਹ ਆ ਜਿਓ With resume.
ਜੀ। Hello ਦੀਦੀ, ਮੈਂ ਸੱਚੀ ਬਹੁਤ ਮੁਸੀਬਤ ਵਿੱਚ ਹਾਂ, ਜਿਹੜੇ ਥੋੜ੍ਹੇ ਪੈਸੇ ਬਣਦੇ ਸੀ ਦੇ ਦਿਓ।
ਹਾਂ ਹਾਂ, ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਮੈਂ ਦੇ ਦਾਂਗੀ, ਤੈਨੂੰ ਪਤਾ ਨਾ ਮੈਂ ਦੇ ਦਾਂਗੀ। ਓਕੇ, ਬਸ ਤੂੰ ਬਾਰ ਬਾਰ ਫੋਨ ਨਾ ਕਰਿਆ ਕਰ, ਠੀਕ ਹੈ?
ਹਾਂਜੀ, ਠੀਕ ਹੈ।
ਹਾਂ।
ਰੱਬਾ, ਕੈਸਾ ਇਮਤਿਹਾਨ ਲੈ ਰਿਹਾ ਤੂੰ, ਨਾ ਕਿਤੇ ਕੋਈ ਗੱਲ ਬਣ ਰਹੀ ਆ, ਨਾ ਕਿਤੇ ਕੋਈ ਟਿਕਾਣਾ ਮਿਲ ਰਿਹਾ ਆ। ਹਰ ਦਿਨ ਉਲਝਦਾ ਹੀ ਜਾ ਰਿਹਾ ਮੇਰਾ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਡਾਇਲ ਕੀਤਾ ਨੰਬਰ।
ਅਮਨ, ਤੂੰ ਇੱਕ ਵਾਰੀ ਮੇਰੀ ਗੱਲ ਤੇ ਸੁਣ ਲੈ ਪਲੀਜ਼ ਯਾਰ, ਰਿਕੁਐਸਟ ਹੈਗੀ ਆ, ਮੈਨੂੰ ਕਾਲ ਕਰ ਪਲੀਜ਼।
ਪੁੱਤ, ਕੀ ਗੱਲ ਆ?
ਮੰਮੀ, ਗੱਲ ਕੀ ਹੋਣੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਅਮਨ ਨੇ ਵੇਖਿਆ ਸੁਣਿਆ ਕੁਛ ਨਹੀਂ ਗਾ ਯਾਰ, ਕੀ ਹੋਇਆ ਕੀ ਨਹੀਂ ਹੋਇਆ।
ਹੁਣ ਮੈਨੂੰ ਬਲੌਕ ਵੀ ਕਰ ਗਈ ਤੇ ਮੇਰਾ WhatsApp ਤੇ ਜਵਾਬ ਨਹੀਂ ਦੇ ਰਹੀ ਕੋਈ।
ਪੁੱਤ, ਮੈਂ ਤੇਰੀ ਗੱਲ ਮੰਨਨੀ ਆ, ਉਹ ਤੇ ਗੱਲ ਠੀਕ ਆ, ਪਰ ਇਹ ਕੁੜੀ ਦੀ ਵਿਚਾਰੀ ਦੀ ਕੀ ਗਲਤੀ ਹੈ?
ਮੰਮੀ, ਸਾਰੀ ਗਲਤੀ ਇਹਦੀ ਹੈ। ਜਦ ਇਹਨੂੰ ਕਿਹਾ ਸੀ ਕਿ ਅਮਨ ਨੇ ਆਣਾ ਹੈ, ਤੂੰ ਬਾਹਰ ਨਾ ਆਈ, ਇਹਨੂੰ ਸੱਤਰ ਵਾਰੀ ਸਮਝਾਇਆ ਮੈਂ ਕਿ ਉਹ ਤੈਨੂੰ ਪਸੰਦ ਨਹੀਂ ਕਰਦੀ। ਇਹਦੇ ਕਰਕੇ ਮੰਮੀ ਮੇਰੀ ਲਾਈਫ ਇਸ ਮੋੜ ਤੇ ਖਲੋ ਗਈ ਆ ਕੇ।
ਪੁੱਤ, ਮੈਂ ਤੇਰੀ ਗੱਲ ਨਾਲ ਸਹਿਮਤ ਆ ਵੀ ਤੂੰ ਉਸ ਕੁੜੀ ਨੂੰ ਪਿਆਰ ਕਰਨਾ ਆ ਤੇ ਤੂੰ ਵਿਆਹ ਵੀ ਉਹਦੇ ਨਾਲ ਹੀ ਕਰਾਉਣਾ ਆ, ਤੇ ਅਸੀਂ ਵੀ ਤੈਨੂੰ ਕਿਹਾ ਆ ਵੀ ਚੱਲ ਤੇਰੀ ਪਸੰਦ ਸਾਡੀ ਪਸੰਦ, ਪਰ ਇਸ ਕੁੜੀ ਦੀ ਕੀ ਗਲਤੀ ਆ? ਪੁੱਤ, ਮੈਨੂੰ ਅੱਜ ਲੱਗਦਾ ਏ ਕਿ ਤੇਰੇ 'ਚ ਇਨਸਾਨੀਅਤ ਖਤਮ ਹੋ ਚੁੱਕੀ ਆ।
ਮੰਮੀ, ਕੀ ਕਹਿੰਦੇ ਪਏ ਹੋ?
ਕਿਉਂ, ਮੈਂ ਕੁਛ ਗਲਤ ਕਿਹਾ? ਸਹੀ ਤੇ ਕਿਹਾ। ਤੈਨੂੰ ਪਤਾ ਕੀ ਕੀਤਾ ਉਹ ਕੁੜੀ ਨੇ ਤੇਰੇ ਵਾਸਤੇ?
ਕੀ ਕੀਤਾ ਉਹਨੇ?
ਕੀ ਕੀਤਾ ਉਹਨੇ? ਉਹ ਕੀਤਾ ਹੈ ਜੋ ਛੇਤੀ ਕੋਈ ਕਿਸੇ ਵਾਸਤੇ ਕਰ ਨਹੀਂ ਸਕਦਾ।
ਕੀ ਮਤਲਬ ਮੰਮੀ?
ਮਤਲਬ ਮਤਲਬ ਇਹ ਕਿ ਤੂੰ ਤੇ ਉਹਨੂੰ ਵਿਚਾਰੀ ਨੂੰ ਕਹਿ ਆ ਕਿ ਜਦ ਤੱਕ ਅਮਨ ਤੇ ਅਮਨ ਦੀ ਫੈਮਿਲੀ ਇੱਥੇ ਆ, ਤੂੰ ਕਮਰੇ ਚੋਂ ਬਾਹਰ ਨਹੀਂ ਆਣਾ। ਤੇ ਉਹਨੂੰ ਵਿਚਾਰੀ ਨੂੰ ਪਤਾ ਨਹੀਂ ਕਿੰਨੀ ਕੁ ਪਿਆਸ ਲੱਗੀ ਸੀ ਤੇ ਉਹਨੇ ਬਹੁਤ ਬਰਦਾਸ਼ਤ ਕੀਤਾ ਪੁੱਤ, ਬਹੁਤ ਬਰਦਾਸ਼ਤ ਕੀਤਾ। ਜਦੋਂ ਉਹਦੀ ਬਰਦਾਸ਼ਤ ਤੋਂ ਬਾਹਰ ਹੋ ਗਿਆ ਨਾ, ਤੇ ਉਹ ਵਿਚਾਰੀ ਬਾਥਰੂਮ ਵਿੱਚ ਵੀ ਪਾਣੀ ਪੀਣ ਚਲੇ ਗਈ। ਕਿਸਮਤ ਮਾੜੀ ਉਹਦੀ ਕਿ ਟੈਂਕੀ 'ਚ ਵੀ ਪਾਣੀ ਨਹੀਂ ਹੈਗਾ ਸੀ, ਤੇ ਉਹ ਕਿੰਨਾ ਕੁ ਬਰਦਾਸ਼ਤ ਕਰਦੀ, ਬਰਦਾਸ਼ਤ ਚੋਂ ਬਾਹਰ ਹੋ ਗਿਆ, ਮਜਬੂਰਨ ਉਹ ਵਿਚਾਰੀ ਨੂੰ ਕਮਰੇ ਚੋਂ ਬਾਹਰ ਆਉਣਾ ਪਿਆ। ਤੇ ਕਿਸਮਤ ਉਹਦੀ ਮਾੜੀ ਕਿ ਅਚਾਨਕ ਅਮਨ ਦੀ ਫੈਮਿਲੀ ਬਾਹਰ ਨਿਕਲ ਗਈ ਤੇ ਉਧਰੋਂ ਉਹ ਪਾਣੀ ਪੀਣ ਆ ਗਈ ਤੇ ਆਮਨਾ ਸਾਹਮਣਾ ਹੋ ਗਿਆ। ਬਸ ਇਹੀ ਗਲਤੀ ਸੀ ਉਹਦੀ। ਪੁੱਤ, ਤੈਨੂੰ ਇੱਕ ਵਾਰੀ ਵੀ ਮਹਿਸੂਸ ਨਹੀਂ ਹੋਇਆ ਜਦੋਂ ਅਮਨ ਨੇ ਇੰਨੀ ਗੱਲ ਕਹੀ ਸੀ ਕਿ ਇਹ ਇਹਨਾਂ ਦੇ ਘਰ ਦੀ ਨਵੀਂ ਨੌਕਰਾਨੀ ਆ, ਕਿ ਅਸੀਂ ਇੰਨੀ ਇਨਸਾਨੀਅਤ ਭੁੱਲ ਗਏ ਹਾਂ? ਕੀ ਬੀਤੀ ਹੋਏਗੀ ਉਹ ਵਿਚਾਰੀ ਦੇ ਦਿਲ ਤੇ ਜਦੋਂ ਉਹਨੇ ਇੰਨੇ ਲਫ਼ਜ਼ ਸੁਣੇ ਹੋਣਗੇ? ਕਿਸੇ ਘਰ ਕੰਮ ਕਰਨਾ ਮਾੜੀ ਗੱਲ ਨਹੀਂ ਹੁੰਦੀ, ਪਰ ਕਿਸੇ ਨੂੰ ਨੀਚਾ ਵਿਖਾਣਾ ਬਹੁਤ ਮਾੜੀ ਗੱਲ ਹੁੰਦੀ ਹੈ। ਤੇ ਨਾਲੇ ਅਮਨ ਨੇ ਸਾਡੇ ਘਰ ਦੀ ਨੂੰਹ ਬਣਨਾ, ਤੇ ਉਹਨੂੰ ਇੱਕ ਗੱਲ ਜ਼ਰੂਰ ਸਮਝਾ ਦੀ ਕਿ ਹੰਕਾਰ ਤੇ ਪਿਆਰ ਦਾ ਕੋਈ ਮੇਲ ਨਹੀਂ ਹੁੰਦਾ। ਤੇ ਨਾਲੇ ਸਹੀ ਗੱਲ ਆ, ਇਹ ਕੁੜੀ ਜਦੋਂ ਦੀ ਆਈ ਹੈ, ਇਸ ਕੁੜੀ ਨੇ ਤੇਰੇ ਲਈ ਮੁਸੀਬਤਾਂ ਹੀ ਲਿਆਂਦੀਆਂ। ਤੇ ਤੂੰ ਇਹਨੂੰ ਨਾ ਇਸ ਤਰ੍ਹਾਂ ਕਰ ਕਿ ਜਿਹੜੇ ਹਨੇਰਿਆਂ ਚੋਂ ਕੱਢ ਕੇ ਲਿਆਇਆ ਨਾ, ਉਸੇ ਹਨੇਰਿਆਂ 'ਚ ਛੱਡਿਆ। ਕਮ ਸੋ ਕਮ ਉੱਥੇ ਪਾਣੀ ਲਈ ਤੇ ਨਾ ਤਰਸੂਗੀ, ਪਾਣੀ ਦੇ ਘੁੱਟ ਪੀਣ ਨੂੰ ਮਿਲੇਗਾ ਉਹਨੂੰ।
ਹੈਲੋ, ਉੱਠ।
ਕੀ ਹੋਇਆ?
ਉੱਠ ਉੱਠ, ਚੱਲ ਗੱਡੀ 'ਚ ਬਹਿ।
ਵੇਖਿਆ, ਉਹੀ ਹੋਇਆ ਨਾ ਜਿਹਦਾ ਡਰ ਸੀ ਮੈਨੂੰ। ਮੈਂ ਇਹੀ ਚਾਹੁੰਦੀ ਸੀ ਕਿ ਮੇਰੇ ਕਰਕੇ ਕਿਸੇ ਨੂੰ ਕੋਈ ਦੁੱਖ ਨਾ ਪਹੁੰਚੇ। ਅੱਜ ਏਡਾ ਵੱਡਾ ਨੁਕਸਾਨ ਹੋ ਗਿਆ। ਹਾਏ, ਪ੍ਰੀਤ ਦਾ ਵਿਆਹ ਵੀ ਟੁੱਟ ਸਕਦਾ ਹੈ। ਇਹਨਾਂ ਦੇ ਘਰਦਿਆਂ ਨੇ ਮੈਨੂੰ ਕਿੰਨਾ ਪਿਆਰ ਦਿੱਤਾ, ਪ੍ਰੀਤ ਦੀ ਮਾਂ ਨੇ ਮੈਨੂੰ ਕਿੰਨਾ ਪਿਆਰ ਦਿੱਤਾ, ਰੋਟੀ ਖਵਾਈ, ਰਹਿਣ ਨੂੰ ਛੱਤ ਦਿੱਤੀ, ਤੇ ਉਹਦੇ ਘਰ ਵਿੱਚ ਅੱਜ ਮੇਰੇ ਕਰਕੇ ਮੇਰੇ ਕਰਕੇ ਉਦਾਸੀ ਆ। ਜੇ ਕਿਤੇ ਇਹਦਾ ਰਿਸ਼ਤਾ ਟੁੱਟ ਗਿਆ, ਸਾਰਾ ਇਲਜ਼ਾਮ ਮੇਰੇ ਸਿਰ ਤੇ ਆਉਣਾ ਹੈ। ਮੈਨੂੰ ਇੱਥੇ ਆਉਣਾ ਹੀ ਨਹੀਂ ਚਾਹੀਦਾ ਸੀ। ਜਦ ਮੇਰੀ ਕਿਸਮਤ ਖਰਾਬ ਆ, ਮੈਂ ਦੂਜਿਆਂ ਦੀ ਕਿਉਂ ਕਰਦੀ ਪਈ ਆ? ਮੈਂ ਇੱਕ ਗੱਲ ਕਹਿਣੀ ਸੀ।
ਹੂੰ।
ਅੱਜ ਮੇਰੇ ਕਰਕੇ ਇੰਨਾ ਕੁਝ ਹੋਇਆ ਤੇ ਮੈਂ ਮਾਫੀ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਤਾਂ, ਤੇ ਦੂਜੀ ਗੱਲ ਇਹ ਮ- ਮੈਂ ਕਰਨਾ ਨਹੀਂ ਚਾਹੁੰਦੀ ਸੀ। ਜੇ ਤੇਰੇ ਵਿਆਹ ਵਿੱਚ ਕੋਈ ਪ੍ਰੋਬਲਮ ਹੋ ਰਹੀ ਆ ਤੇ ਮੈਂ ਤੇਰੀ ਗਰਲਫ੍ਰੈਂਡ ਨੂੰ ਮਿਲ ਲਾਂਗੀ। ਮੈਂ ਮੈਂ ਸਾਰੀ ਗੱਲ ਦੱਸ ਦਾਂਗੀ ਕਿ ਕਸੂਰ ਮੇਰਾ ਸੀ ਤੇ ਕੀ ਸਿਚੁਏਸ਼ਨ ਬਣ ਗਈ ਸੀ, ਪਰ ਮੈਂ ਸੱਚੀ ਇੱਦਾਂ ਨਹੀਂ ਕਰਨਾ ਚਾਹੁੰਦੀ ਸੀ। ਤੇ ਨਾਲੇ ਆਂਟੀ ਨੂੰ ਕਹਿ ਦੀ ਕਿ ਮੈਨੂੰ ਪੀਜੀ ਮਿਲ ਗਿਆ ਸੀ, ਆਪਣੇ ਸਿਰ ਤੇ ਕੋਈ ਇਲਜ਼ਾਮ ਨਾ ਲਾਈ।
ਉਹ ਤੂੰ ਬੈਗ ਕਿਉਂ ਲੈ ਕੇ ਆਈ ਹੈ ਨਾਲ?
ਕਿਉਂ? ਮੈਂ ਮੈਂ ਤੂੰ ਆਪ ਹੀ ਤੇ ਮੈਨੂੰ ਕਿਹਾ ਸੀ।
ਉਹ ਮੈਂ ਤੇ ਤੈਨੂੰ ਡਾਕਟਰ ਕੋਲ ਲੈ ਕੇ ਚੱਲਾਂ ਵਾਂ।
ਡਾਕਟਰ ਤੋਂ?
ਹਾਂ, ਉਹ ਤੂੰ ਆਪ ਤੇ ਬੇਹੋਸ਼ ਹੋਈ ਸੀ।
ਡਾਕਟਰ ਤੋਂ ਕਿਉਂ? ਉਹ ਤੇ ਮੇਰੀ ਬੋਡੀ ਡੀਹਾਈਡਰੇਟ ਹੋ ਗਈ ਸੀ, ਇੱਡੀ ਵੀ ਕੋਈ ਗੱਲ ਨਹੀਂ ਹੈਗੀ।
ਅੱਛਾ,
ਹੁਣ ਠੀਕ ਹੈਗੀ ਆ ਮੈਂ।
ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰੀ। ਪਾਣੀ ਪੀ ਲਈ।
ਆਪ ਹੀ ਤੇ ਤੂੰ ਕਿਹਾ ਸੀ ਕਿ ਕਮਰੇ ਚੋਂ ਬਾਹਰ ਨਹੀਂ ਨਿਕਲਣਾ। ਉੱਤੋਂ ਮੈਨੂੰ ਇੰਨੀ ਪਿਆਸ ਲੱਗੀ ਹੋਈ ਸੀ, ਟੈਂਕੀ ਚੋਂ ਵੀ ਪਾਣੀ ਨਹੀਂ ਹੈਗਾ ਸੀ, ਤੇ ਜਦੋਂ ਬਾਹਰ ਆਈ ਤੇ ਅਮਨ ਵੀ ਬਾਹਰ ਆ ਗਈ। ਮੇਰਾ ਇੱਦਾਂ ਦਾ ਕੋਈ ਇਰਾਦਾ ਨਹੀਂ ਸੀ, ਰੱਬ ਜਾਣਦਾ ਹੈ। ਪਤਾ ਨਹੀਂ ਕਿਉਂ ਇੱਦਾਂ ਦਾ ਹੀ ਚੱਲ ਰਿਹਾ ਕਿ ਹਰ ਚੀਜ਼ ਗੜਬੜ ਹੋ ਜਾਂਦੀ ਹੈ। ਹੁਣ ਵੇਖ ਕਿੰਨਾ ਕੁਝ ਗੜਬੜ ਹੋ ਰਿਹਾ ਹੈ। ਮੈਂ ਤੈਨੂੰ ਪਸੰਦ ਨਹੀਂ ਸੀ ਕਰਦੀ, ਪਰ ਤੇਰੇ ਨਾਲ ਬੈਠ ਕੇ ਜਾ ਰਹੀ ਹਾਂ।
ਕੀ?
ਮਤਲਬ ਕਿ ਗੜਬੜੀ ਤੇ ਹੋ ਰਹੀ ਹੈ ਨਾ।
ਚੱਲ ਛੱਡ, ਡੋਸਾ ਖਾਏਂਗੀ?
ਖਾ ਲੂੰਗੀ।
ਚੱਲ ਉੱਤਰ। ਉਹ ਬੈਗ ਤੇ ਛੱਡ ਦਿੰਦੀ ਵਿੱਚ।
ਕੱਪੜੇ ਆ ਮੇਰੇ 'ਚ।
ਕੱਪੜੇ ਨੂੰ ਕੀ ਚਾਂਦੀ ਤਾਰਾਂ ਲੱਗੀਆਂ ਇਹਨਾਂ ਨੂੰ? ਡੋਸਾ ਖਾਧਾ ਕਦੀ?
ਇੰਨੀ ਵੀ ਗਰੀਬ ਨਹੀਂ ਆ ਮੈਂ, ਡੋਸਾ ਖਾਧਾ ਹੀ ਆ।
ਚੱਲ ਠੀਕ ਹੈ, ਸਾਰਾ ਸੋਲਡ ਆਊਟ ਹੋ ਗਿਆ। ਹੁਣ ਇੱਕ ਚੀਜ਼ ਆ, ਮੈਂ ਤੈਨੂੰ ਨੌਕਰੀ ਲੱਭ ਕੇ ਦਊਂਗਾ, ਠੀਕ ਹੈ? ਮੈਂ ਤੇਰੇ ਤੇ ਇੱਕ ਅਹਿਸਾਨ ਕਰੂੰਗਾ, ਹੁਣ ਤੂੰ ਮੇਰੇ ਤੇ ਇੱਕ ਅਹਿਸਾਨ ਕਰ।
ਹੈਲੋ ਹੈਲੋ, ਤੂੰ ਮੇਰੇ ਤੇ ਅਹਿਸਾਨ ਨਹੀਂ ਕਰਦਾ ਪਿਆ, ਤੂੰ ਮੇਰੀ ਨੌਕਰੀ ਛਡਾਈ ਹੈ ਤਾਂ ਕਰਕੇ ਤੂੰ ਮੈਨੂੰ ਨੌਕਰੀ ਲੱਭ ਕੇ ਦੇਣ ਲੱਗਾ ਆ।
ਚੱਲ ਠੀਕ ਹੈ, ਮੈਂ ਤੇਰੇ ਤੇ ਅਹਿਸਾਨ ਨਹੀਂ ਕਰਦਾ ਪਿਆ, ਤੂੰ ਮੇਰੇ ਤੇ ਅਹਿਸਾਨ ਕਰੀ। ਤੈਨੂੰ ਮੈਂ ਅਮਨ ਨਾਲ ਮਿਲਾਵਾਂਗਾ, ਤੂੰ ਅਮਨ ਨੂੰ ਸਾਰਾ ਕੁਝ ਦੱਸਣਾ ਵਾ, ਉਦੋਂ ਤੋਂ ਲੈ ਕੇ ਅੱਜ ਤੱਕ ਜੋ ਹੋਇਆ ਤੂੰ ਸਾਰਾ ਕੁਝ ਦੱਸਣਾ ਵਾ। ਪਲੀਜ਼ ਤੇਰੇ ਅੱਗੇ ਹੱਥ ਜੋੜਦਾ, ਉਹਨੂੰ ਮੈਂ ਕਾਲਜ ਤੋਂ ਪਿਆਰ ਕਰਦਾ ਆਉਂਦਿਆ ਵਾ।
ਠੀਕ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ ਬੋਲਣ 'ਚ।
ਨਾਲੇ ਜੋ ਵੀ ਆ, ਅੱਗੇ ਤੋਂ ਪਿਆਸ ਪੂਸ ਨਾ ਚੱਲੀ, ਬੋਡੀ ਡੀਹਾਈਡਰੇਟ ਕਰਾ ਕੇ ਬਹਿ ਗਈ ਤੂੰ।
ਆੜ ਤੂੰ ਹੀ ਕਿਹਾ ਸੀ ਕਿ ਅੰਦਰ ਰਹਿ, ਫਿਰ ਮੈਂ ਕੀ ਕਰਦੀ? ਪੰਗਾ ਉਹੀ ਪੈ ਗਿਆ, ਮੈਂ ਨਾਲ ਨਿਕਲੀ, ਉਹ ਵੀ ਨਾਲ ਹੀ ਨਿਕਲ ਗਈ।
ਆਹ ਦੋ ਤਿੰਨ ਦਿਨ ਤੋਂ ਕਿੰਨਾ ਕੁਝ ਹੋਣ ਡਿਆ ਨਾ, ਛੇਤੀ ਛੇਤੀ ਲਾਈਫ 'ਚ ਸਾਡੀ ਕਿੰਨੀ ਪ੍ਰੋਬਲਮਸ ਆਉਂਦੀਆਂ ਨਾ।
ਸਭ ਕੁਝ ਲਿਖਿਆ ਹੁੰਦਾ ਹੈ।
ਤੂੰ ਲਿਖਿਆ ਹੁੰਦਾ?
ਰੱਬ ਨੇ ਲਿਖਿਆ ਹੁੰਦਾ, ਮੈਂ ਨਹੀਂ ਲਿਖਿਆ ਹੁੰਦਾ।
ਸਹੀ ਹੈ ਯਾਰ, ਆ ਵੀ ਲਿਖਿਆ ਸੀ, ਤੂੰ ਜਿੱਥੇ ਮੇਰੇ ਨਾਲ ਹੁੰਦੀ ਨਾ ਉੱਥੇ ਕਦੀ ਕੁਝ ਸਹੀ ਨਹੀਂ ਹੁੰਦਾ। ਸੌਰੀ। ਭਰਾ ਡੋਸਾ ਲਿਆ ਦੇ।
ਜਿਹੜੇ ਕੰਮ ਕਰਦੇ ਹੁੰਦੇ ਨਾ, ਉਹਨਾਂ ਨਾਲ ਪਿਆਰ ਨਾਲ ਗੱਲ ਕਰੀਦੀ ਹੁੰਦੀ ਹੈ। ਇੰਨੀ ਗੱਲ ਕਹਿਣ 'ਚ ਜ਼ੁਬਾਨ ਘਸ ਨਹੀਂ ਜਾਂਦੀ। ਵੀਰ ਜੀ ਡੋਸਾ ਲਿਆ ਦੋ, ਕਹਿ ਖਾ ਕਹਿ।
ਵੀਰ ਜੀ ਡੋਸਾ ਲਿਆ ਦੋਗੇ ਕਿ ਪੈਰੀ ਪਵਾਂ ਤੁਹਾਡੇ?
ਵੇਖਿਆ, ਪਿਆਰ ਨਾਲ ਬੁਲਾਇਆ ਤੇ ਡੋਸਾ ਆ ਵੀ ਗਿਆ।
ਮੈਂ ਤਾਂ ਮੱਖਣ ਮੰਗਿਆ ਨਹੀਂ ਸੀ।
ਖਾ ਲਾ, ਖੁਸ਼ਕੀ ਦੂਰ ਹੋ ਜੂਗੀ ਤੇਰੀ।
ਜਾਈ ਜਵਲੀਆਂ ਨਾ ਮਾਰ, ਚੁੱਪ ਕਰਕੇ ਡੋਸਾ ਖਾ।
ਜੇ ਤੂੰ ਮੈਨੂੰ ਹੁਣ ਗੁੱਸੇ ਨਾਲ ਬੋਲਿਆ ਨਾ, ਮੈਂ ਨਹੀਂ ਅਮਨ ਨੂੰ ਮਿਲਣਾ।
ਨਹੀਂ ਨਹੀਂ ਨਹੀਂ, ਤੂੰ ਤੂੰ ਡੋਸਾ ਖਾ, ਤੂੰ ਆਵੇ ਪਨੀਰ। ਭਾਜੀ ਪਨੀਰ ਵਾਲਾ ਹੀ ਲੈ ਕੇ ਆਓ ਇੱਕ। ਇਹ ਕੋਲਡ ਡਰਿੰਕ ਪੀਣੀ? Cold drink
ਨਹੀਂ,
ਪਲੀਜ਼.
ਮੈਂ ਕੋਲਡ ਡਰਿੰਕ ਨਹੀਂ ਪੀਂਦੀ, ਇੰਨੀ ਵੀ ਅਮੀਰ ਨਹੀਂ ਆ ਮੈਂ।
ਤੂੰ ਪਲੀਜ਼ ਅਮਨ ਨੂੰ ਕੁਝ ਗਲਤ ਨਾ ਬੋਲੀ, ਤੈਨੂੰ ਮੈਂ ਅੱਗੇ ਕਹਿਣ ਡਿਆ ਹਾਂ ਕਿ ਮੈਂ ਉਹਨੂੰ ਬਹੁਤ ਪਿਆਰ ਕਰਦਾ ਵਾਂ।
ਹਾਂ ਹਾਂ ਠੀਕ ਆ, ਤੂੰ ਕਾਲਜ ਦਾ ਉਹਦੇ ਪਿੱਛੇ ਪਿਆ ਸੀ, ਇਸ ਕਰਕੇ ਤੂੰ ਉਹਨਾਂ ਵਿਆਹ ਕਰਾਉਣਾ ਚਾਹੁੰਦਾ ਆ। ਓਕੇ, ਤੇਰਾ ਵਿਆਹ ਮੈਂ ਕਰਾ ਦੂੰਗੀ, ਮੇਰੀ ਜ਼ਿੰਮੇਵਾਰੀ ਹੈ, ਤੂੰ ਟੈਨਸ਼ਨ ਨਾ ਲੈ। ਚੱਲ।
ਚੱਲ ਫਿਰ ਮੇਰੇ ਵਿਆਹ ਦੀ ਪਾਰਟੀ ਸਮਝ ਕੇ ਖਾ ਲਾ।
ਕਿੰਨਾ ਕੰਜੂਸ ਆ, ਵਿਆਹ ਦੀ ਪਾਰਟੀ 'ਚ ਵੀ ਡੋਸਾ ਖਵਾਉਣ ਡਿਆ।
ਮਜ਼ਾ ਆ ਗਿਆ ਡੋਸਾ ਖਾ ਕੇ।
ਤੂੰ ਅਜੇ ਫਾਈਵ ਸਟਾਰ ਹੋਟਲ ਦਾ ਡੋਸਾ ਨਹੀਂ ਖਾਦਾ। ਅਮਨ ਨੂੰ ਨਾ ਫਾਈਵ ਸਟਾਰ ਜਾਣਾ ਬਹੁਤ ਪਸੰਦ ਹੈਗਾ, ਉਹਨੂੰ ਫਾਈਵ ਸਟਾਰ ਹੋਟਲ ਦਾ ਡੋਸਾ ਬਹੁਤ ਪਸੰਦ ਹੈਗਾ ਵਾ। ਹੁਣ ਇਹ ਨਾ ਕਹੀਂ ਕਿ ਮੈਂ ਫਾਈਵ ਸਟਾਰ ਵੀ ਗਈ ਆ, ਮੈਂ ਇੰਨੀ ਗਰੀਬ ਨਹੀਂ ਹੈਗੀ।
ਵੈਸੇ ਮੈਂ ਅਮੀਰ ਵੀ ਹੁੰਦੀ ਨਾ ਤੇ ਮੈਂ ਕਦੇ ਛੇਤੀ ਫਾਈਵ ਸਟਾਰ ਨਾ ਜਾਂਦੀ। ਮੈਨੂੰ ਐਦਾਂ ਦੀ ਜਗ੍ਹਾ ਤੇ ਖਾਣ ਦਾ ਮਜ਼ਾ ਆਉਂਦਾ ਹੈ। ਨਾਲੇ ਸਾਰੀਆਂ ਕੁੜੀਆਂ ਤੇਰੀ ਅਮਨ ਵਰਗੀਆਂ ਨਹੀਂ ਹੁੰਦੀਆਂ।
ਅਮਨ ਵਰਗੀ ਕੋਈ ਹੋ ਵੀ ਨਹੀਂ ਸਕਦੀ। ਅਮਨ ਤੇ ਅਮਨ ਹੀ ਆ ਫਿਰ।
ਪ੍ਰੀਤ, ਛੱਡ ਆਇਆ ਕੁੜੀ ਨੂੰ?
ਹਾਂਜੀ ਮੰਮੀ।
ਮੈਨੂੰ ਤੇਰੇ ਤੋਂ ਇਹੀ ਉਮੀਦ ਸੀ, ਹੋਰ ਮੈਂ ਤੇਰੇ ਤੋਂ ਉਮੀਦ ਕਰ ਵੀ ਕੀ ਸਕਨੀ ਆ?
ਉਹ ਮੰਮੀ, ਕੁੜੀ ਅੰਦਰ ਲੰਮੇ ਪਈ ਆ, ਉਹਨੂੰ ਮੈਂ ਡਾਕਟਰ ਕੋਲ ਲੈ ਕੇ ਗਿਆ ਸੀ।
ਚੱਲ ਚੰਗਾ ਕੀਤਾ, ਦਵਾਈ ਦਵਾਤੀ?
ਦਵਾਈ ਦਵਾਈ ਨਹੀਂ ਦਵਾਈ ਉਹ ਕਹਿੰਦੀ ਮੇਰੀ ਬੋਡੀ ਡੀਹਾਈਡਰੇਟ ਹੋਈ, ਮੈਂ ਠੀਕ ਹੋ ਜਾਣਾ ਵਾ। ਦਵਾਈ ਤਾਂ ਲਈ ਨਹੀਂ, ਡੋਸਾ ਖਾ ਗਈ ਕਿੰਨਾ ਬੜਾ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋਇਆ ਡੋਸਾ ਖਾ ਲਿਆ ਤੇ ਕੀ ਪਤਾ ਵਿਚਾਰੀ ਨੇ ਕਦੋਂ ਦਾ ਖਾਧਾ ਕਦੋਂ ਦਾ ਨਹੀਂ।
ਮੰਮੀ ਕਹਿੰਦੀ ਮੈਂ ਬੜੀ ਅਮੀਰ ਆ, ਮੈਂ ਬੜੇ ਡੋਸੇ ਖਾਦੇ ਆ।
ਅਮੀਰ ਹੁੰਦੀ ਤੇ ਵਿਚਾਰੀ ਇਸ ਤਰ੍ਹਾਂ ਹੀ ਧੱਕੇ ਖਾਂਦੀ।
ਉਹ ਮੰਮੀ ਉਹਨੇ ਕਿਹਾ ਸੀ। ਮੇਰੇ ਤੇ ਨਹੀਂ ਯਕੀਨ ਕਰਨੇ ਮੇਰੇ ਘਰ ਵਾਲੇ, ਇੱਥੇ ਹੀ ਕਰੀ ਜਾਣ ਡੇ। ਮੈਨੂੰ ਐਂ ਕਿਉਂ ਲੱਗਣ ਡਿਆ ਸੁਪਨਾ ਸੱਚ ਹੋਣ ਡਿਆ।
ਹਾਏ ਰੱਬਾ, ਅੱਜ ਮੈਨੂੰ ਜੌਬ ਮਿਲ ਜਾਵੇ।
ਹੈਲੋ, ਕਿੱਡੀ ਬਹਿ ਗਈ ਤੂੰ ਪਿੱਛੇ? ਡਰਾਈਵਰ ਨਹੀਂ ਲੱਗਾ ਤੇਰਾ? ਮੈਂ ਗੱਡੀ ਮਾਲਕਣ ਬਣੀ ਆ।
ਹੈ? ਮਤਲਬ ਜਿਹੜਾ ਪਿੱਛੇ ਬਹਿੰਦਾ ਆ ਉਹ ਮਾਲਕ ਹੁੰਦਾ ਆ? ਤੂੰ ਤਾਂ ਪਹਿਲੇ ਦਿਨ ਹੀ ਮੈਨੂੰ ਪਿੱਛੇ ਬਿਠਾ ਲਿਆ ਸੀ।
ਚੱਲ ਅੱਗੇ ਬਹਿ ਗਏ। ਮੈਡਮ ਜੀ ਬਹਿ ਗਏ ਉਹ ਤੇ ਬੈਲਟ ਵੀ ਲਾ ਹੀ ਲਓ।
ਮੈਂ ਕਿਹੜਾ ਪੈਂਟ ਪਾਈ ਆ ਜਿਹੜੀ ਬੈਲਟ ਲਾਉਣੀ ਹੈ?
ਇਹ ਪੈਂਟ ਵਾਲੀ ਬੈਲਟ ਨਹੀਂ ਹੁੰਦੀ, ਇਹ ਗੱਡੀ ਵਾਲੀ ਬੈਲਟ ਹੁੰਦੀ ਹੈ।
ਹਾਂ, ਅੱਛਾ ਵਾਲੀ ਲਿਆ।
ਓ ਓ ਓ ਓ ਓ ਆ ਮੇਰੀ ਆ, ਤੇਰੀ ਵੀ ਆਪਣੀ ਗਈ ਆ ਉਹ ਲਾ।
ਮੇਰੇ ਤੇ ਹੈਗੀ ਨਹੀਂ ਇੱਥੇ।
ਆ ਪਿੱਛੇ ਆਵੇ, ਇਹਨੂੰ ਬੈਲਟ ਕਹਿੰਦੇ ਆ।
ਆਹੋ ਮੈਨੂੰ ਪਤਾ ਸੀ, ਚੇਤਾ ਭੁੱਲ ਗਿਆ ਸੀ।
ਪਤਾ ਤੈਨੂੰ ਸਾਰਾ ਕੁਛ ਹੀ ਆ ਕੇ।
ਚੱਲ ਜਲਦੀ, ਟਾਈਮ ਨਿਕਲ ਜਾਣਾ, ਦਿਨ ਨਿਕਲ ਜਾਣਾ। ਇੱਥੇ ਕਿਤੇ ਸੀ ਵੀ ਦਿੱਤਾ ਹੈ ਮੈਂ, ਇੱਥੇ ਸੀ ਉਹ ਜਗ੍ਹਾ।
ਕਿੱਥੇ ਆ
ਅ, ਤੂੰ ਨਾ ਉਧਰ ਵੇਖ, ਤੂੰ ਗੱਡੀ ਚਲਾ।
ਪਤਾ ਮੈਨੂੰ।
ਆਈ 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 ਆਈ, ਇੱਥੇ ਰੋਕ ਦੇ, ਰੋਕ ਦੇ।
ਉਹ ਰਾਹ 'ਚ ਬ੍ਰੇਕ ਮਾਰਦਾ।
ਹਾਂ ਰੋਕ ਦੇ। ਚੱਲ ਤੂੰ ਰੁਕ, ਮੈਂ ਆਨੀ ਹੈ, ਠੀਕ ਹੈ?
ਜਾ ਛੇਤੀ ਛੇਤੀ ਨੂੰ ਜੋਬ ਲੱਭੇ ਯਾਰ, ਫਿਰ ਨੂੰ ਅਮਨ ਨਾਲ ਮਿਲਾਵਾਂ। ਅਮਨ ਨੂੰ ਫੋਨ ਕਰਦਾ ਵਾਂ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ।
ਮੈਂ ਨਹੀਂ ਹਟਦਾ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ।
ਅਮਨ ਯਾਰ, ਗੱਲ ਸੁਣੇਗੀ ਤੇ ਕੁਝ ਪਤਾ ਲੱਗੂਗਾ ਤੈਨੂੰ। ਬਿਨਾਂ ਵਜ੍ਹਾ ਤੂੰ ਫੋਨ ਕੱਟੀ ਜਾ ਨਹੀਂ ਯਾਰ, ਕਿਉਂ ਗੁੱਸਾ ਕਰਦੀ ਪਈ ਐ? ਤੂੰ ਗੱਲ ਸਮਝ ਤੇ ਸਹੀ ਮੇਰੀ, ਇੱਕ ਵਾਰੀ ਫੋਨ ਚੁੱਕ ਤੇ ਸਹੀ, ਤੈਨੂੰ ਸਾਰਾ ਕੁਝ ਦੱਸਦਾ ਵਾਂ। ਫੋਨ ਸ਼ਾਇਦ ਚੁੱਕ ਲੈ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ। ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼।
ਯਾਰ, ਇਹ ਬੜਾ ਟਾਈਮ ਵੇਸਟ ਕਰਾਉਂਦੀ ਮੇਰਾ। ਇਹਨੂੰ ਛੇਤੀ ਛੇਤੀ ਆਪ ਹੀ ਜੋਬ ਲੱਭ ਦਿੰਦਾ ਤਾਂ ਕਿ ਜਲਦੀ ਜਲਦੀ ਜਿਹੜਾ ਅਮਨ ਨੂੰ ਦੱਸ ਦੇ ਸਾਰਾ ਕੁਝ। ਇੰਨੀ ਜਲਦੀ ਆ ਗਈ ਹੈ? ਰੱਖਿਆ ਨਹੀਂ ਤੈਨੂੰ ਉਹਨਾਂ ਨੇ?
ਕਹਿੰਦੇ ਤੇਰੀ ਲੋੜ ਨਹੀਂ ਅਜੇ।
ਤੇਰੀ ਲੋੜ ਕਿਤੇ ਵੀ ਨਹੀਂ ਮੈਨੂੰ ਲੱਗਦਾ।
ਮਤਲਬ ਵੈਕੈਂਸੀ ਨਹੀਂ ਹੈਗੀ ਅਜੇ।
ਇੱਕ ਨਾ ਕੱਪੜੇ ਦੀ ਦੁਕਾਨ ਹੈਗੀ ਆ, ਉੱਥੇ ਤੈਨੂੰ ਜੋਬ ਮਿਲ ਜਾਣੀ ਹੈ।
ਅੱਛਾ, ਚੱਲ ਫਿਰ ਚੱਲੀਏ, ਬੈਲਟ ਲਾ ਲਾ।
ਕੀ ਭਾਜੀ, ਇਹ ਜੋਬ ਤੇ ਲਵਾਉਣਾ ਕੁੜੀ ਨੂੰ ਯਾਰ।
ਆ ਭਾਜੀ, ਇਹ ਮੇਰਾ ਰਿਜ਼ਿਊਮੇ ਹੈਗਾ ਹੈ, ਤੁਸੀਂ ਦੇਖ ਲਓ। ਭਾਜੀ, ਮੈਨੂੰ ਕੱਪੜਿਆਂ ਦੇ ਕੰਮ ਦਾ ਐਕਸਪੀਰੀਅੰਸ ਤਾਂ ਨਹੀਂ ਹੈਗਾ, ਪਰ ਮੈਂ ਆਬਜ਼ਰਵ ਕਰ ਲਾਂਗੀ, ਠੀਕ ਹੈ? ਤੇ ਭਾਜੀ, ਕਦੋਂ ਤੋਂ ਆਵਾਂ? ਸਵੇਰ ਤੋਂ। ਠੀਕ ਹੈ ਭਾਜੀ। ਤੇ ਭਾਜੀ, ਸੈਲਰੀ ਕਿੰਨੀ? ਵਾਹ, ਠੀਕ ਹੈ ਭਾਜੀ।
Thank you. Hello, ਵਧਾਈ ਹੋਵੇ, ਨੌਕਰੀ ਮਿਲ ਗਈ ਤੈਨੂੰ ਵਧੀਆ, ਤੋਂ ਵੀਹ ਹਜ਼ਾਰ ਰੁਪਇਆ ਤਨਖਾਹ, ਪਾਰਟੀ ਬਣ ਗਈ ਤੇਰੇ ਵੱਲ। ਕੀ ਹੋ ਗਿਆ? ਸੁਣਦਾ ਨਹੀਂ ਪਿਆ ਤੈਨੂੰ? ਸੋ ਖੁਸ਼ ਹੋਣਾ ਚਾਹੀਦਾ ਤੈਨੂੰ।
ਉਹ ਤੈਨੂੰ ਸੁਣਦਾ ਨਹੀਂ ਪਿਆ? ਹੈਲੋ, ਏਡੀ ਵਧੀਆ ਤੈਨੂੰ ਜੋਬ ਮਿਲੀ ਆ, ਤੂੰ ਵੀਹ ਹਜ਼ਾਰ ਰੁਪਏ ਤਨਖਾਹ ਥੋੜੀ ਨਹੀਂ ਹੁੰਦੀ।
ਹਾਂ, ਜੋ ਤੂੰ ਕਰਦਾ ਪਿਆ ਸੀ ਹੈ, ਮੈਂ ਤੈਨੂੰ ਵੇਖ ਲਿਆ ਸੀ ਇਸ਼ਾਰੇ ਕਰਦਾ ਆ। ਸ਼ਰਮ ਕਰ। ਮੈਂ ਤੇਰੀ ਸਿਫਾਰਿਸ਼ ਤੇ ਨਹੀਂ ਲੱਗਣਾ ਚਾਹੁੰਦੀ, ਆਪਣੀ ਕਾਬਲੀਅਤ ਤੇ ਲੱਗਣਾ ਚਾਹੁੰਦੀ ਹਾਂ।
ਉਹ ਕੱਪੜੇ ਤੈਅ ਲਾਉਣ ਚ ਕਾਬਲੀਅਤ ਕਿਹੜੀ ਵੇਖਣੀ ਹੋਣਾ ਤੇਰੀ?
ਤੇਰੇ ਖਿਆਲ 'ਚ ਕੱਪੜੇ ਤੈਅ ਲਾਉਣਾ ਬਹੁਤ ਸੌਖੀ ਗੱਲ ਹੁੰਦੀ ਹੈ? ਕਿਸੇ ਦਿਨ ਨਾ ਕੱਪੜੇ ਤੈਅ ਲਾ ਕੇ ਵੇਖੀ, ਪਤਾ ਲੱਗ ਜੂ ਤੈਨੂੰ। ਨਾਲੇ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਸਮਝ ਲੱਗੀ?
ਉਹ ਹਾਂ,
ਨਾਲੇ ਕਿਹੜੇ ਕੱਪੜੇ ਦੁਕਾਨ ਤੇ ਨਵੀਂ ਕੁੜੀ ਨੂੰ ਵੀਹ ਹਜ਼ਾਰ ਰੁਪਏ ਦੇ ਦੂਗਾ? ਤੂੰ ਇੰਨਾ ਅਹਿਸਾਨ ਨਾ ਕਰ ਮੇਰੇ ਤੇ, ਮੈਂ ਆਪਣੇ ਤਰੀਕੇ ਨਾਲ ਆਪੇ ਲੱਗ ਜੂੰਗੀ। ਨਾਲ ਨਾ ਜਾਈ ਹੁਣ ਮੇਰੇ ਕਿਤੇ।
ਕਮਾਲ ਹੈ। ਮੈਨੂੰ ਲੱਗਦਾ ਮੇਰਾ ਘਰ ਛੱਡਣਾ ਹੀ ਨਹੀਂ ਚਾਹੁੰਦੀ, ਨਾ ਇਹਨੇ ਮੇਰਾ ਘਰ ਵਸਣ ਦੇਣਾ ਵਾ। ਉਹ ਗੱਲ ਸੁਣ,
ਕੀ ਆ?
ਮੇਰੇ ਨਾਲ ਆਈ ਆ ਤੇ ਮੇਰੇ ਨਾਲ ਹੀ ਜਾਣ।
ਆਓ ਬੋਲ। ਅੱਛਾ, ਮੇਰੀ ਗੱਲ ਸੁਣ, ਇੱਕ ਜਗ੍ਹਾ ਮੇਰੇ ਕੰਮ ਦੀ ਗੱਲ ਹੋਈ ਆ, ਉਹ ਕਹਿੰਦੇ ਸੀ ਆ ਜਾਓ ਉੱਥੇ, ਲੈ ਕੇ ਚੱਲ ਮੈਨੂੰ।
ਚੱਲ।
ਹਾਏ, ਭੁੱਖ ਲੱਗੀ ਆ,
ਕੀ ਹੋ ਗਿਆ ਹੁਣ? ਫੇਰ?
ਗੋਲ ਗੱਪੇ ਖਾਈਏ?
ਉਹ ਭੁੱਖ ਲੱਗੀ ਤੇ ਗੋਲ ਗੱਪੇ ਨਹੀਂ ਖਾਈਦੇ ਹੁੰਦੇ, ਰੋਟੀ ਖਾਈਦੀ ਹੁੰਦੀ ਹੈ।
ਬਣਾ ਦੇ ਫਿਰ ਰੋਟੀ।
ਇੱਥੇ ਮੰਮੀ ਬੈਠੀ ਜਿਹੜੀ ਰੋਟੀ ਬਣਾ ਕੇ ਦਊਗੀ।
ਅਬ ਤਾਂ ਹੀ ਕਿ ਗੋਲ ਗੱਪੇ ਖਵਾ ਦੇ।
ਚੱਲ ਆ, ਡਿਮਾਂਡਾਂ ਹੀ ਪਾਈ ਜਾਂਦੀ ਜਦੋਂ ਦੀ ਆਈ ਹੈ। ਇੰਨਾ ਮੈਂ ਤੁਰਿਆ ਨਹੀਂ ਜ਼ਿੰਦਗੀ ਜਿੰਨਾ ਤੂੰ ਤਰਾਤਾ ਵਾ।
ਤੂੰ ਤੁਰ ਵੀ ਨਹੀਂ ਸਕਦਾ ਇੰਨਾ, ਭੋਲੂ ਆ ਜਿਹਾ।
ਤੂੰ ਵੀ ਕੋਈ ਇੰਨੀ ਪਤਲੀ ਨਹੀਂ ਗਈ।
ਮੈਂ ਪਤਲੀ ਹੋਣਾ ਵੀ ਨਹੀਂ ਚਾਹੁੰਦੀ।
ਤੂੰ ਹੋ ਵੀ ਨਹੀਂ ਸਕਦੀ।
ਬੰਦੇ 'ਚ ਆਪਣੇ ਆਪ 'ਚ ਕੌਨਫੀਡੈਂਸ ਹੋਣਾ ਚਾਹੀਦਾ, ਭਾਵੇਂ ਮੋਟਾ ਹੋਵੇ ਭਾਵੇਂ ਪਤਲਾ ਹੋਵੇ, ਸਮਝ ਲੱਗੀ?
ਤਾਂ ਤੂੰ ਕਿੰਨਾ ਦਿਮਾਗ ਚੱਟਦੀ ਆ ਯਾਰ, ਜੌਬ ਲੱਭਣ ਦਾ ਕੰਮ ਕਰ। ਚੰਗੀ ਭਲੀ ਜੌਬ ਲੱਭ ਕੇ ਦਿੱਤੀ ਸੀ ਵੀਹ ਹਜ਼ਾਰ ਰੁਪਏ ਚ, ਉੱਥੋਂ ਮਨਾ ਕਰ ਆਈ ਆ ਤੂੰ।
ਉਧਰ ਵੇਖੀਏ,
ਮੇਰੇ ਵਾਗਾ ਵੀ ਨਹੀਂ ਗਏ ਉਹ। ਹਾਂ,
ਸੂਜੀ ਵਾਲਾ ਖਾਣਾ ਤੂੰ ਆਟੇ ਵਾਲਾ?
ਤੂੰ ਕੱਲੀ ਨੇ ਖਾਣਾ ਵਾ?
ਹਾਂ, ਤੇ ਮੰਗ ਲੈ ਨਾ, ਮੈਨੂੰ ਕੀ ਕਹਿਣ ਡਿਆ?
ਆਦਾ ਯਾਰ ਪਲੇਟ ਇੱਕ
ਹੂੰ,
ਦੂਜੀ ਦੇ ਯਾਰ।
ਵੱਡੀ ਪਰਾਤ ਦੇ ਇਹਨੂੰ ਪਰਾਤ, ਇੰਨੀ ਕੌਲੀ ਨਾਲ ਕੀ ਬਣਨਾ ਇਹਦਾ? ਹੂੰ, ਕਰਾਰਾ ਤੇ ਦੇਖ ਭਾਈ।
ਯਾਰ ਇਹਨੇ ਖੱਟੇ ਗੋਲ ਗੱਪੇ ਕੁੜੀਆਂ ਕਿਵੇਂ ਖਾ ਲੈਂਦੀਆਂ?
ਹੂੰ, ਐਕਸ਼ਨ ਮਾਰਨ ਡਿਆ ਹੁਣ, ਭਾਵੇਂ ਆਪਣੇ ਦੋਸਤਾਂ ਨੂੰ ਰੋਜ਼ ਆਣ ਕੇ ਗੋਲ ਗੱਪੇ ਖਾਂਦਾ ਹੋਵੇ।
ਹਾਂ ਹਾਂ, ਵਧੀਆ ਵਧੀਆ, ਤੂੰ ਸੁਣਾ? ਉਹ ਮੈਂ ਤੇ ਕੱਲ੍ਹ ਹੀ ਆਇਆ ਹਜੇ।
ਮੁੰਡੇ ਗੋਲ ਗੱਪੇ ਘੱਟ ਹੀ ਖਾਂਦੇ ਆ, ਠੀਕ ਹੈ ਨਾ?
ਹੂੰ।
ਇੱਕ ਮਿੰਟ, ਇੱਕ ਮਿੰਟ, ਤੈਨੂੰ ਕਰਦਾ ਮੈਂ।